तो ठीक है, मेरी लड़की को ले गए, मेरे भाई को मार के। 10 ਬੰਦੇ ਜੀ, 10 ਬੰਦੇ ਮੇਰੀ ਲੜਕੀ ਦੇ ਬਾਲ ਪੱਟ ਛੱਡੇ, ਮਾਰ ਛੱਡੀ, ਗਲ ਘੋਟ ਛੱਡਿਆ, ਮਾਰ ਛੱਡੀ। ਇੱਕ ਲੜਕੀ ਹੈ ਮੇਰੀ, ਇੱਕੋ ਇੱਕੋ ਲੜਕੀ ਹੈ, ਲੰਗੋ ਇੱਕੋ ਲੜਕੀ ਹੈ। ਹਾਂ।
ਜਵਾਲੀ ਪੁਲਿਸ ਸਟੇਸ਼ਨ ਅਧੀਨ ਇੱਕ ਨਾਬਾਲਗ ਲੜਕੀ ਨੂੰ ਫਿਲਮੀ ਅੰਦਾਜ਼ ਦੇ ਵਿੱਚ ਬੰਦੂਕ ਦੀ ਨੋਕ ਤੇ ਅਗਵਾ ਕਰ ਲਿੱਤਾ ਗਿਆ। ਸੂਚਨਾ ਮਿਲਦੇ ਹੀ ਪੁਲਿਸ ਹਰਕਤ ਦੇ ਵਿੱਚ ਆ ਗਈ ਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਦੋਸ਼ੀ ਸੁਲਿਆਲੀ ਚੰਬਾ ਸੜਕ ਤੇ ਔਂਡ ਵਿੱਚ ਸਥਾਨਕ ਲੋਕਾਂ ਦੁਆਰਾ ਲਗਾਈ ਗਈ ਨਾਕਾਬੰਦੀ ਤੇ ਕਾਰ ਨੂੰ ਪਿੱਛੇ ਹੀ ਛੱਡ ਕੇ ਭੱਜ ਗਿਆ, ਜਿਸ ਤੋਂ ਬਾਅਦ ਲੜਕੀ ਨੂੰ ਮੌਕੇ ਤੇ ਸੁਰੱਖਿਅਤ ਬਰਾਮਦ ਕੀਤਾ ਗਿਆ। ਲੋਕਾਂ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਟੀਮ ਨੇ ਲੜਕੀ ਨੂੰ ਮੈਡੀਕਲ ਜਾਂਚ ਦੇ ਲਈ ਨੂਰਪੁਰ ਹਸਪਤਾਲ ਭੇਜਿਆ, ਜਿਸ ਤੋਂ ਬਾਅਦ ਉਸ ਨੂੰ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਜਾਵੇਗਾ। ਲੜਕੀ ਦੇ ਭਰਾ ਸ਼ੇਰ ਅਲੀ ਨੇ ਦੱਸਿਆ ਕਿ ਉਹ ਇੱਕ ਟਰੈਕਟਰ ਤੇ ਮੀਰਥਲ ਘਰ ਵਾਪਸ ਜਾ ਰਹੇ ਸਨ ਕਿ ਅਚਾਨਕ ਜੇਕੇ ਨੰਬਰ ਪਲੇਟ ਵਾਲੀ ਇੱਕ ਕਾਲੀ ਸਕੋਰਪੀਓ ਆ ਕੇ ਰੁਕੀ। ਇਸ ਵਿੱਚ ਸਵਾਰ ਮੁਲਜ਼ਮ ਨੇ ਉਸ ਦੀ ਨਾਬਾਲਗ ਭੈਣ ਨੂੰ ਜ਼ਬਰਦਸਤੀ ਟਰੈਕਟਰ ਤੋਂ ਉਤਾਰ ਦਿੱਤਾ ਅਤੇ ਉਸ ਨੂੰ ਕਾਰ ਦੇ ਵਿੱਚ ਬਿਠਾ ਲਿਆ। ਭੱਜਦੇ ਸਮੇਂ ਉਸਨੇ ਕਈ ਵਾਹਨਾਂ ਨੂੰ ਟੱਕਰ ਵੀ ਮਾਰੀ ਅਤੇ ਨੁਕਸਾਨ ਵੀ ਪਹੁੰਚਾਇਆ। ਇਸ ਮਾਮਲੇ ਤੇ ਡੀਐਸਪੀ ਜਵਾਲੀ ਵੀਰੀ ਸਿੰਘ ਨੇ ਕਿਹਾ ਕਿ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕਰ ਲਿੱਤਾ ਹੈ। ਅਗਵਾਕਾਰਾਂ ਦੀ ਭਾਲ ਦੇ ਲਈ ਟੀਮਾਂ ਭੇਜੀਆਂ ਗਈਆਂ ਨੇ ਤੇ ਲੜਕੀ ਨੂੰ ਸੁਰੱਖਿਅਤ ਬਰਾਮਦ ਕਰ ਲਿੱਤਾ ਗਿਆ ਅਤੇ ਜਲਦੀ ਹੀ ਦੋਸ਼ੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣਗੇ।
रोया रे बेचारी तकलीफ ना जिसके मार।
ਅੱਛਾ, ਕਰ ਲੈ ਰਾਜਾ। ਪਾਈ ਜਾਇਆ ਕਰੇ।
ਤੂੰ ਮਾਰੀ ਰੌਲੀ ਪਾਇਆ।
ਤੇ ਭਾਈ ਯਾਰ, ਤੂੰ ਮਾਂ ਚ ਨਿਊ ਅੰਕਲੀ ਜਾ।
तो ठीक है, मेरी लड़की को ले गए, मेरे भाई को मार के। 10 ਬੰਦੇ ਜੀ, 10 ਬੰਦੇ ਮੇਰੀ ਲੜਕੀ ਦੇ ਬਾਲ ਪੱਟ ਛੱਡੇ, ਮਾਰ ਛੱਡੀ, ਗਲ ਘੋਟ ਛੱਡਿਆ, ਮਾਰ ਛੱਡੀ। ਇੱਕ ਲੜਕੀ ਹੈ ਮੇਰੀ, ਇੱਕੋ ਇੱਕੋ ਲੜਕੀ ਹੈ, ਲੰਗੋ ਇੱਕੋ ਲੜਕੀ ਹੈ। ਹਾਂ।
तो लड़के आए J&K के, कोई सात जने थे। उन्होंने दराड़ भी लिए थे, हथियार भी लिए थे, पिस्टल भी लिया था, पिस्टल भी लिया था उन्होंने। हमारे पर वहाँ से किया हमला। तो सर, वहाँ से मेरी मम्मी को भी बालों से और बहन को भी नीचे खींचा उन्होंने, बहुत मारपीट किया। माँ के भी लगाया हुआ है यहाँ पे बाजू में, उसका कुर्ता फाड़ दिया, बालों में खींच रहे और दराड़ से उज्ज करा रहे थे।
का मामला जो है हम लोगों ने दर्ज किया है। कुछ लोग आए गुज्जर समुदाय के। अभी हमको J&K की गाड़ी बता रहे हैं कि ज़बरदस्ती उन्होंने आज एक लड़की का अपहरण किया, जिसमें 10-12 लोग बताए जा रहे हैं। तो अभी हम लोगों ने जो पूरे इंटायर डिस्ट्रिक्ट में मैसेज कर दिया उनको पकड़ने के लिए, डिटेन करने के लिए, और मैं खुद जो हूँ मौका पे जा रहा हूँ।
Star News Punjabi TV ਦੇ ਲਈ ਦੌਲਤ ਚੌਹਾਨ ਦੀ ਰਿਪੋਰਟ।
ਨਮਸਕਾਰ, Star News Punjabi TV ਦੇਖਣ ਵਾਲਿਆਂ ਦਾ ਸਵਾਗਤ ਹੈ। ਮੈਂ ਦਵਿੰਦਰ ਵਰਮਾ ਲੈ ਕੇ ਆ ਰਿਹਾ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸਿਤਾਰੇ, ਜਿਸ ਵਿੱਚ ਮੈਂ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ ਇੱਕ ਫੋਨ ਕਾਲ ਦੇ ਵਿੱਚ ਕਰਾਂਗਾ। ਸੋ ਦੇਖਣਾ ਨਾ ਭੁੱਲਣਾ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸਿਤਾਰੇ, ਰੋਜ਼ਾਨਾ ਸ਼ਾਮ 8 ਤੋਂ 8:30।